ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਦਾ ਮੁੱਖ ਮਨੋਰਥ ਇਹ ਆ ਕਿ ਸਿੱਖ ਕੌਮ ਨੂੰ ਬਹੁਤ ਸਾਰੀਆਂ ਦਰਪੇਸ਼ ਜਿਹੜੀਆਂ ਸਮੱਸਿਆਵਾਂ, ਉਹ ਸ਼ਹਿਰ ਦੇ ਵਿੱਚ ਵੀ, ਸ਼ਹਿਰੋਂ ਬਾਹਰ ਵੀ ਪੇਸ਼ ਆਉਂਦੀਆਂ। ਉਹਨਾਂ ਮੁੱਦਿਆਂ ਦੇ ਉੱਤੇ ਬਹੁਤ ਵੱਡੇ ਪੱਧਰ 'ਤੇ ਕਮੈਂਟ ਕੀਤੇ ਜਾਂਦੇ ਆ। ਕਿਸੇ ਦੀ ਦਸਤਾਰ ਲਾਹੀ ਜਾਂਦੀ ਆ, ਕਿਸੇ ਗੁਰੂ ਘਰ ਦੀ ਬੇਪਤੀ ਕੀਤੀ ਜਾਂਦੀ ਆ, ਬੇਅਦਬੀ ਕਰਦੇ ਆ, ਕਿਤੇ ਫਿਲਮਾਂ ਨਾਟਕ ਬਣਾ ਕੇ ਉਹ ਨਟ ਨੌਟੰਕੀ ਢੰਗ ਦੇ ਨਾਲ ਸਿੱਖ ਕੌਮ ਦਾ ਜਿਹੜਾ ਇਤਿਹਾਸ ਆ ਉਹਨੂੰ ਕਲੰਕਿਤ ਕਰਨ ਦੀ ਕੋਸ਼ਿਸ਼ ਕਰਦੇ ਲੋਕ। ਉਹ ਜਿਹੜੇ ਸ਼ਰਾਰਤੀ ਲੋਕ ਆ, ਉਹਨਾਂ ਨੂੰ ਨੱਥ ਪਾਉਣ ਲਈ ਅਸੀਂ ਸ਼ਹਿਰ ਦੀਆਂ ਜਿੰਨੀਆਂ ਸਿੱਖ ਜਥੇਬੰਦੀਆਂ ਜਿਹੜੀਆਂ ਬਹੁਤ ਲੰਮੇ ਸਮੇਂ ਤੋਂ ਸ਼ਹਿਰ ਦੇ ਵਿੱਚ ਵਿਚਰ ਰਹੀਆਂ ਔਰ ਬਹੁਤ ਵਧੀਆ ਕੰਮ ਵੀ ਕਰ ਰਹੀਆਂ, ਉਹ ਇਹ ਨਹੀਂ ਕੰਮ ਸਾਰਿਆਂ ਦਾ ਵਧੀਆ ਆ, ਅਸੀਂ ਉਹਨਾਂ ਸਾਰਿਆਂ ਨੂੰ ਇੱਕ ਲੜੀ ਦੇ ਵਿੱਚ ਪਰੋਣ ਲਈ ਸ਼ਹਿਰ ਦੀ ਇੱਕ ਇਕਵੰਜਾ ਮੈਂਬਰੀ ਕਮੇਟੀ ਬਣਾਉਣ ਜਾ ਰਹੇ ਹਾਂ, ਜਿਹਦਾ ਇੱਕੋ ਇੱਕ ਮਨੋਰਥ ਆ ਵੀ ਕਿਸੇ ਵੀ ਗੁਰਦੁਆਰਾ ਸਾਹਿਬ, ਕਿਸੇ ਵੀ ਗੁਰਸਿੱਖ 'ਤੇ, ਕਿਸੇ ਵੀ ਪਰਿਵਾਰ 'ਤੇ ਕੋਈ ਗੁਰਮਤਿ ਮਰਯਾਦਾ ਦੇ ਅਨੁਕੂਲ ਜੇ ਕੋਈ ਉਹਦੇ ਉਲਟ ਚੱਲ ਕੇ ਕੰਮ ਕਰਦਾ, ਅਸੀਂ ਉੱਤੇ ਡਟ ਕੇ ਪਹਿਰਾ ਦੇਵਾਂਗੇ, ਉਹਦਾ ਸਾਥ ਦਿਆਂਗੇ। ਔਰ ਮੈਂ ਇੱਥੇ ਇੱਕ ਗੱਲ ਇਹ ਵੀ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਮੀਟਿੰਗ ਆਪਾਂ ਕਰਾਂਗੇ, ਮੈਂ ਅੱਜ ਉਹ ਕਹਿ ਨਹੀਂ ਸਕਿਆ, ਉਹਦੇ ਵਿੱਚ ਜਿੰਨੇ ਵੀ ਗ੍ਰੰਥੀ ਸਿੰਘ ਆ ਸਾਡੇ ਗੁਰੂ ਘਰਾਂ ਦੇ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਹਾਂਗੇ ਤੇ ਅਸੀਂ ਆਪ ਵੀ ਕੋਸ਼ਿਸ਼ ਕਰਾਂਗੇ ਹਰ ਗੁਰਦੁਆਰਾ ਸਾਹਿਬ ਦੇ ਨਾਲ ਸੰਪਰਕ ਬਣਾਇਆ ਜਾਵੇ। ਜਿਹੜੇ ਗੁਰੂ ਘਰ ਦੇ ਵਜ਼ੀਰ ਆ, ਗ੍ਰੰਥੀ ਸਿੰਘ ਆ, ਉਹਨਾਂ ਦੀ ਤਨਖਾਹਾਂ ਵੀ ਬਹੁਤ ਥੋੜ੍ਹੀਆਂ ਆ।
ਹੂੰ।
ਉਹਨਾਂ ਨੂੰ ਬੇਨਤੀ ਕਰਾਂਗੇ, ਭਾਈ ਇਹਨਾਂ ਨੇ ਆਪਣੇ ਬੱਚੇ ਵੀ ਪਾਲਣੇ, ਪਰਿਵਾਰ ਵੀ ਪਾਲਣੇ ਆ, ਇਹਨਾਂ ਦਾ ਕੋਈ ਨਾ ਕੋਈ ਜਿਹੜਾ ਸੋਰਸ ਆ ਉਹਨੂੰ ਵਧਾਇਆ ਜਾਵੇ, ਕਿਉਂਕਿ ਸਾਡੇ ਵਿੱਚ ਜਿਹੜੀ ਨਿਤਨੇਮ ਕਰਨ ਦੀ, ਪਾਠ ਕਰਨ ਦੀ ਵੀ ਜਿਹੜੀ ਤੀਬਰਤਾ ਬਹੁਤ ਘੱਟ ਘਟਦੀ ਜਾ ਰਹੀ ਆ। ਕਰਦੇ ਸਾਰੇ ਹੋਣਗੇ ਪਰ ਓਨਾ ਨਹੀਂ ਹੈ ਜਿੰਨਾ ਚਾਹੀਦਾ ਹੈ। ਬਹੁਤ ਵੱਡੀਆਂ ਘਾਟਾਂ ਆ ਸਾਡੇ ਬੱਚੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ, ਉਹਨਾਂ ਨੂੰ ਵੀ ਆਪਾਂ ਲੀਹ 'ਤੇ ਤੋਰਨ ਲਈ ਗੁਰਮਤਿ ਟ੍ਰੇਨਿੰਗ ਕੈਂਪ ਜਾਂ ਆਪਾਂ ਉਹਨਾਂ ਦੇ ਵਿੱਦਿਆ ਲਈ ਜਾਂ ਉਹਨਾਂ ਨੂੰ ਚੰਗੀ ਸ਼ਾਸਤਰ ਵਿੱਦਿਆ ਦੇਣ ਲਈ ਅਜਿਹੇ ਵੀ ਉਪਰਾਲੇ ਨਾਲ ਨਾਲ ਕਰਾਂਗੇ। ਕੀਰਤਨ ਦਰਬਾਰ ਤਾਂ ਆਪਾਂ ਕਰਾਉਂਦੇ ਹੀ ਹਾਂ, ਹੋਰ ਵੀ ਕੰਮ ਕਰਦੇ ਹਾਂ। ਉਹਨਾਂ ਅਕੈਡਮੀਆਂ ਦੇ ਵਿੱਚ ਵੀ ਬੱਚਿਆਂ ਨੂੰ ਦਾਖਲ ਕਰਾ ਕੇ ਇੱਕ ਵਧੀਆ ਕੰਮ ਕਰਾਂਗੇ। ਔਰ ਵੱਡੀ ਸਾਡਾ ਜਿਹੜਾ ਅੱਜ ਦਾ ਮਨੋਰਥ ਆ ਸਾਰਿਆਂ ਦਾ, ਉਹ ਇਹੋ ਹੀ ਆ ਵੀ ਸ਼ਹਿਰ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਨਾ ਆਪਾਂ ਕਿਸੇ ਨਾਲ ਧੱਕਾ ਕਰਦੇ ਹਾਂ, ਨਾ ਆਪਾਂ ਕਿਸੇ ਦਾ ਧੱਕਾ ਸਹਿਣਾ। ਸਾਰੀ ਜਲੰਧਰ ਸ਼ਹਿਰ ਦੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਜਿਸ ਕਿਸੇ ਨੇ ਵੀ ਕੋਈ ਸਿੱਖੀ ਦੇ ਉਲਟ ਗੱਲ ਕੀਤੀ, ਅਸੀਂ ਸਾਰੇ ਜਿੰਨੇ ਅੱਜ ਇਕੱਠੇ ਹੋਏ ਹਾਂ ਜਾਂ ਆਉਣ ਵਾਲੇ ਸਮੇਂ 'ਚ ਹੋਰ ਇਹਨੂੰ ਕਾਫਲਾ ਵਧਾਵਾਂਗੇ, ਅਸੀਂ ਸਾਰੇ ਡਟ ਕੇ ਪਹਿਰਾ ਦੇਵਾਂਗੇ ਅਤੇ ਸਾਰਿਆਂ ਦਾ ਸਾਥ ਦੀ ਜ਼ਰੂਰਤ ਆ। ਸਾਰੇ ਆਪਣੇ ਆਪਣੇ ਪਾਰਟੀ ਵਿੱਚ ਤੋਂ ਉੱਪਰ ਉੱਠ ਕੇ, ਧੜੇਬੰਦੀ ਤੋਂ ਉੱਪਰ ਉੱਠ ਕੇ ਔਰ ਸਾਰੇ ਆਪਾਂ ਜੁੜੀਏ।
ਰਾਣਾ ਜੀ, ਜੇ ਤੁਹਾਡੇ ਨਾਲ ਕਿਸੇ ਨੇ ਜੁੜਨਾ ਹੋਵੇ, ਕੋਈ ਸੰਪਰਕ ਕਰਨਾ ਹੋਵੇ ਤਾਂ ਕੀ ਕਿਸ ਤਰ੍ਹਾਂ ਮਿਲ ਸਕਦੇ?
ਅਸੀਂ ਇੱਕ ਦੋ ਦਿਨਾਂ ਦੇ ਵਿੱਚ ਸੋਮਵਾਰ ਤੱਕ ਆਪਾਂ ਆਪਾਂ ਕਮੇਟੀ ਸਾਰੀ ਬਣਾ ਦੇਣੀ ਹੈ।
ਹੂੰ।
ਵੈਸੇ ਸਾਰਿਆਂ ਉਹਦਾ ਨੰਬਰ ਸਾਰਿਆਂ ਦੇ ਇਸ਼ੂ ਕਰਾਂਗੇ, WhatsApp group ਬਣਾਵਾਂਗੇ, ਉਹਦੇ ਮੈਸੇਜ ਛੱਡਾਂਗੇ।
ਹੂੰ। ਹੂੰ। ਹੂੰ।
ਮੈਸੇਜ ਵੀ ਸਿਰਫ ਇਸੇ ਗੱਲ ਦਾ ਹੋਊਗਾ ਵੀ ਜਿਹੜਾ ਆਪਾਂ ਸਿੱਖੀ ਦੇ ਅਨੁਕੂਲ ਜਿਹੜੇ ਆਪਾਂ ਮੁੱਦਾ ਚੱਕਣਾ ਹੈ ਉਹੀ। ਇਹ ਨਹੀਂ ਵੀ ਕਿ ਸਵੇਰੇ ਉੱਠ ਕੇ ਵੀਹ ਕੁ ਬੰਦਿਆਂ ਨੇ ਗੁੱਡ ਮਾਰਨਿੰਗ ਪਾਤੀ, ਗੁੱਡ ਈਵਨਿੰਗ ਪਾਤੀ, ਉਹ ਗੱਲਾਂ ਨਹੀਂ, ਆਪਾਂ ਸਿਰਫ ਧਰਮ ਦੀ ਗੱਲ ਹੀ ਕਰਨੀ ਹੈ।
ਠੀਕ।